ਗੁਰਦਾਸਪੁਰ ਪੁਲਿਸ ਵੱਲੋਂ ਦੋ ਨੌਜਵਾਨਾਂ ਦੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਨੌਜਵਾਨਾਂ ਦੇ ਘਰ ਵਾਲਿਆਂ ਨੇ ਪੁਲਿਸ ਥਾਣਾ ਸਿਟੀ ਅੱਗੇ ਧਰਨਾ ਲਗਾ ਦਿੱਤਾ ਹੈ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਸ਼ਾਲ ਅਤੇ ਮੁਕੇਸ਼ ਦੇ ਨਾਲ ਪੁਲਿਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਪੁਲਿਸ ਮੁਲਾਜ਼ਮ ਚੁੱਕ ਕੇ ਲੈ ਗਏ ਅਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਸਾਡੇ ਬੱਚਿਆਂ ਦੇ ਨਾਲ ਨਾਜਾਇਜ਼ ਕੁੱਟਮਾਰ ਕੀਤੀ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮਸਲਾ ਕੀ ਹੋਇਆ, ਉਹ ਕਿਸੇ ਦੋਸਤ ਦੇ ਘਰ ਗਿਆ ਹੋਇਆ ਸੀ, ਉੱਥੇ ਲੇਟਿਆ ਦਾ ਗੇਮ ਖੇਲਦਾ ਪਿਆ ਸੀ ਫੋਨ ਤੇ। ਇਹ ਪੁਲਿਸ ਵਾਲੇ ਗਏ ਆ, ਇਹ ਚੁੱਕ ਲਿਆਏ ਉਹਨਾਂ ਨੂੰ। ਕੱਲਾ ਹੀ ਅੰਦਰ, ਕੋਈ ਹੋਰ ਹੈ ਨਹੀਂ। ਇੱਥੇ ਲਿਆ ਕੇ ਤੇ ਇਹਨਾਂ ਨੇ ਮਾਰ ਕੁਟਾਈ ਬਹੁਤ ਕੀਤੀ ਇਹਦੇ ਨਾਲ।
ਕੀ ਨਾਂ ਤੁਹਾਡੇ ਬੇਟੇ ਦਾ, ਕੀ ਕਰਦਾ?
ਬੇਟੇ ਦਾ ਨਾਮ ਕੁਸ਼ਾਲ ਕੁਮਾਰ ਆ, ਉਹਨੇ ਟਵੈਲਥ ਕੀਤੀ ਹੋਈ ਆ, ਉਹਨੇ ਬਾਹਰ ਜਾਣਾ।
ਆ ਮੇਰੇ ਬੇਟੇ ਦਾ, ਆ ਮੇਰੇ ਬੇਟੇ ਦਾ, ਇਹ ਦੂਜਾ,
ਘਰ ਕਿੱਥੇ ਤੁਹਾਡਾ?
ਬਾਜਵਾ ਕਲੋਨੀ।
ਇਹ ਮੇਰਾ ਬੇਟਾ ਆ।
ਤੁਹਾਨੂੰ ਕਾਰਨ ਦੱਸਿਆ ਵੀ ਕਿਉਂ ਖਾਣ ਲੱਗੇ?
ਮੈਨੂੰ ਕਾਰਨ ਇਹ ਦੱਸਿਆ ਕਿ ਦਸ ਦਿਨ ਪਹਿਲੇ ਇੱਥੇ ਬਾਈਪਾਸ ਤੇ ਕੁਛ ਝਗੜਾ ਹੋਇਆ ਸੀ, ਕਿਸੇ ਦੀ ਲੜਾਈ ਲੜੂਈ ਹੋਈ, ਤਿੰਨ ਸੌ ਸੱਤ ਦਾ ਕਹਿੰਦੇ ਉਹਨਾਂ ਦੇ ਪਰਚਾ। ਅਸੀਂ ਉਹਨਾਂ ਨੂੰ ਲੱਭਦੇ ਪਏ ਆ, ਉਹਨਾਂ ਦੇ ਮੂੰਹ ਬੰਨੇ ਹੋਏ, ਸਾਨੂੰ ਉਹ ਨਹੀਂ ਪਛਾਣ ਆਉਂਦੀ। ਏਦਾਂ ਕਿਸੇ ਨੂੰ ਵੀ ਚੁੱਕ ਕੇ ਮਾਰਦੇ ਰਹਿਣਗੇ ਉਹ। ਸ਼ੱਕ ਤੇ ਫਿਰ ਕਿਸੇ ਤੇ ਵੀ ਕਰ ਸਕਦੇ ਆ ਨਾ ਉਹ, ਏਦਾਂ ਤਾਂ ਸਾਰਿਆਂ ਨੂੰ ਮਾਰਨਗੇ ਫਿਰ ਉਹ। ਉਹ ਸ਼ੱਕ ਦੇ ਆਧਾਰ ਤੇ ਕਹਿੰਦੇ ਚੁੱਕ ਕੇ ਲਿਆਂਦਾ।
ਹੁਣ ਪ੍ਰਸ਼ਾਸਨ ਕੀ ਮੰਗ ਕਰਦਾ?
ਸਾਨੂੰ ਇਨਸਾਫ ਦਿਓ, ਪਰਚਾ ਕੱਟੋ ਉਹਨਾਂ ਦੇ ਉੱਪਰ।
ਕਿੰਨਾ ਵੱਲੋਂ ਮਾਰਕੁੱਟ ਕੀਤੀ ਗਈ ਹੈ?
ਸਸਪੈਂਡ ਕਰੋ ਚਾਰਾਂ ਨੂੰ।
ਐਸ ਐਚ ਓ ਆ, ਰਾਜੂ ਆ, ਸਤਪਾਲ ਆ, ਇਹ ਦੋ ਤਿੰਨ ਜਾਣੇ ਆ।
ਐਂਡ ਆਰਡਰ ਸਾਡੇ ਪ੍ਰਸ਼ਾਸਨ ਕੋਲੋਂ ਬਹਾਲ ਨਹੀਂ ਕੀਤਾ ਜਾ ਰਿਹਾ। ਅੰਨ੍ਹੇਵਾਹ ਦੁਕਾਨ ਦੇ ਉੱਪਰ ਜਿਹੜੇ ਗੁੰਡੇ ਹੈਗੇ ਆ, ਉਹ ਆਪਣੇ ਅਸਰ ਰਸੂਖ ਨਾਲ ਬੇਖੌਫ ਕਿਸੇ ਦੀ ਵੱਟ ਕਰਦੇ ਆ, ਚੋਰੀਆਂ ਚ- ਕਰ ਰਹੇ ਨੇ, ਜਿੱਥੇ ਮਰਜ਼ੀ ਆਪਣਾ ਜਾ ਕੇ ਖੌਫ ਲਾ ਰਹੇ, ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਔਰ ਇੱਥੇ ਇੱਕ ਬਿਨਾਂ ਵਜ੍ਹਾ ਸ਼ੱਕ ਦੇ ਆਧਾਰ ਤੇ ਥਾਣੇ ਤੇ ਲਿਆ ਕੇ ਇੱਕ ਇਨਸਾਨ ਨੂੰ ਧੱਕੇਸ਼ਾਹੀ ਦੇ ਨਾਲ ਔਰ ਦੋ ਦੋ ਬੰਦਿਆਂ ਨੂੰ ਲਿਆ ਕੇ ਥਾਣੇ ਦੇ ਵਿੱਚ ਔਰ ਥਰਡ ਡਿਗਰੀ ਟੌਰਚਰ ਕੀਤਾ ਗਿਆ। ਨਾ ਤੇ ਉਹਨਾਂ ਦੇ ਕੋਈ ਉੱਤੇ ਐਫ ਆਈ ਆਰ ਆ ਔਰ ਨਾ ਹੀ ਕੋਈ ਇੱਦਾਂ ਦੀਆਂ ਸੰਗੀਨ ਧਾਰਾ ਵੀ ਜਿਹਦੇ ਵਿੱਚ ਉਹਨਾਂ ਨੂੰ ਇੱਦਾਂ ਦੀ ਇੰਟਰੋਗੇਸ਼ਨ ਕੀਤੀ ਜਾਵੇ। ਸੋ ਇਸ ਕਰਕੇ ਪਰਿਵਾਰ ਦੀ ਮੰਗ ਹੈ, ਅਸੀਂ ਪਰਿਵਾਰ ਦੇ ਹੱਕ ਵਿੱਚ ਆਏ ਹਾਂ, ਇਨਸਾਨੀਅਤ ਦੇ ਨਾਤੇ ਆਏ ਹਾਂ, ਸ਼ਹਿਰ ਦੇ ਵਾਸੀ ਹਾਂ। ਇਸ ਕਰਕੇ ਉਹਨਾਂ ਦੇ ਨਾਲ ਅੱਜ ਇੱਥੇ ਦੇਰ ਰਾਤ ਬੈਠੇ ਹਾਂ ਵੀ ਜਿਹੜੇ ਵੀ ਗਲਤ ਪੁਲਿਸ ਮੁਲਾਜ਼ਮ ਗਲਤ ਤਰੀਕੇ ਨਾਲ ਜਿਨ੍ਹਾਂ ਨੇ ਇਹ ਟੌਰਚਰ ਕੀਤਾ ਔਰ ਕਿਡਨੈਪ ਕਰਕੇ, ਇੱਕ ਕਹਿ ਸਕਦੇ ਹਾਂ ਵੀ ਕਿਸੇ ਵੀ ਤਰੀਕੇ ਦੇ ਨਾਲ ਪ੍ਰੋਟੋਕੋਲ ਦੇ ਨਾਲ ਕਿਸੇ ਵੀ ਇਨਸਾਨ ਨੂੰ ਥਾਣੇ ਨਹੀਂ ਲੈ ਕੇ ਆਏ, ਧੱਕੇਸ਼ਾਹੀ ਦੇ ਨਾਲ ਲੈ ਕੇ ਟੌਰਚਰ ਕੀਤਾ, ਲਿਆ ਕੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਜਿਹੜਾ ਬਣਦਾ ਹੈ ਪਰਿਵਾਰ ਨੂੰ ਹੱਕ ਦਿੱਤਾ ਜਾਵੇ।
ਲੱਗਦਾ ਪੁਲਿਸ ਤੋਂ ਵਿਸ਼ਵਾਸ ਉੱਠਦਾ ਜਾਂਦਾ ਲੋਕਾਂ ਦਾ ਘਟਨਾਵਾਂ।
ਜੀ ਪੁਲਿਸ ਦਾ ਗੁ- ਗੁਰਦਾਸਪੁਰ ਵਾਲਿਆਂ ਦੇ ਤਾਂ ਪੂਰੇ ਤੌਰ ਤੇ ਵਿਸ਼ਵਾਸ ਉੱਠ ਚੁੱਕਿਆ ਆ। ਦੁਕਾਨਾਂ ਦੇ ਉੱਤੇ ਮਾਰ ਤੋੜ ਕੀਤੀ ਜਾ ਰਹੀ ਆ, ਦੁਕਾਨਾਂ ਦੇ ਉੱਤੇ ਹਮਲੇ ਹੋ ਰਹੇ ਨੇ, ਅੰਨ੍ਹੇਵਾਹ ਰਾਹਗੀਰ ਜਾਂਦਿਆਂ ਦੀਆਂ ਚੋਰੀਆਂ, ਸਨੈਚਿੰਗ ਹੋ ਰਹੀ ਆ। ਔਰ ਕਿਤੇ ਵੀ ਜੇ ਕੋਈ ਚੋਰ ਫੜਿਆ ਵੀ ਜਾਂਦਾ ਤੇ ਉਹਦੇ ਨਾਲ ਇਹ ਚੋਲ ਮੋਲ ਕਰਦੇ ਥਾਣੇ 'ਚ ਬਹਿ ਕੇ, ਤੇ ਨਜਾਇਜ਼ ਬੰਦਿਆਂ ਨੂੰ ਲਿਆ ਕੇ ਥਰਡ ਡਿਗਰੀ ਟੌਰਚਰ ਕਰ ਰਹੇ ਨੇ। ਕਿੱਧਰ ਦਾ ਇਨਸਾਫ ਆ? ਕਿਸ ਤਰ੍ਹਾਂ ਵਿਸ਼ਵਾਸ ਬਣੂਗਾ ਸਾਡਾ ਪੁਲਿਸ ਪ੍ਰਸ਼ਾਸਨ ਦੇ ਉੱਪਰ? ਜਿਹੜੇ ਇਦਾਂ ਦੇ, ਮੈਂ ਤੇ ਸਿੱਧੇ ਤੌਰ ਤੇ ਕਹਾਂਗਾ ਵੀ ਇਹ ਤੇ ਇਦਾਂ ਦੇ, ਮੈਂ ਤਾਂ ਕਹਿ ਸਕਦਾ ਵੀ ਕਰਪਟ ਬੰਦੇ ਨੇ। ਪਹਿਲਾਂ ਆ ਕੇ ਪੂਰਾ ਉਹਨਾਂ ਨੂੰ ਟੌਰਚਰ ਕਰਦੇ ਆ, ਉਸ ਤੋਂ ਬਾਅਦ ਪਰਿਵਾਰ ਕੋਲੋਂ ਸੈਟਿੰਗ ਕਰਕੇ ਅੰਡਰ ਟੇਬਲ ਪਤਾ ਨਹੀਂ ਹੁਣ ਕੀ ਗੱਲਾਂ ਚੱਲਦੀਆਂ ਅੱਧੇ ਤੇ ਜਿਹੜੀਆਂ ਗੱਲਾਂ ਹੈਗੀਆਂ ਤੁਸੀਂ ਸਾਰੇ ਸਿਆਣੇ ਹੋ।
ਔਰ ਇਹ ਤਾਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਤੇ ਕੋਈ ਵਿਸ਼ਵਾਸ ਰਿਹਾ ਹੀ ਨਹੀਂ।
ਮੈਂ ਆਰਤੀ ਤੇ ਗਿਆ ਸੀਗਾ, ਮੇਰਾ ਭਰਾ ਦੁਕਾਨ ਤੇ ਤੇ ਬੇਟਾ ਦੁਕਾਨ ਤੇ, ਦੋਨੋਂ ਹੀ ਦੁਕਾਨ ਤੇ ਸੀਗਾ।
ਨਹੀਂ, ਬੱਚੇ ਤੇ ਆ ਗਏ, ਬੱਚੇ ਹਸਪਤਾਲ ਦਾਖਲ ਉੱਧਰ। ਇੱਥੋਂ ਪਰਚੇ ਉਹਦਾ ਸਸਪੈਂਡ ਕਰੋ ਤੇ ਪਰਚਾ ਕਰੋ।
ਕਰਿਆਨੇ ਦੀ ਦੁਕਾਨ ਆ ਜੀ, ਬ੍ਰਹਮਪੁਰ ਰੋਡ ਦੇ ਮੋੜ ਦੇ ਉੱਤੇ। ਤੇ ਮੈਂ ਮੰਦਰ ਸਾਡੇ ਆ ਸਾਹਮਣੇ ਮੰਦਰ ਆ, ਅਸੀਂ ਡੇਲੀ ਸਾਢੇ ਸੱਤ ਵਜੇ ਆਰਤੀ ਸ਼ੁਰੂ ਕਰਨੇ ਆ, ਜਿਹੜੀ ਤਕਰੀਬਨ ਪੌਣੇ ਅੱਠ ਅੱਠ ਵਜੇ ਦੇ ਕਰੀਬ ਮੁੱਕਦੀ ਹੈ।
ਬਾਅਦ ਚ ਫੋਨ ਕਰਦਾ ਉਹਨੂੰ, ਬਾਅਦ ਚ ਫੋਨ
ਤੇ ਮੈਂ ਉੱਥੇ ਹੀ ਤੇ ਮੈਂ ਆਰਤੀ ਹਲੀ ਖਤਮ ਸਾਡੀ ਹੋਈ ਹੈ ਤੇ ਮੈਂ ਮੱਥਾ ਟੇਕਣ ਲੱਗਾ ਤੇ ਇੱਕ ਨਿੱਕਾ ਮੁੱਕ- ਛੋਟਾ ਜਿਹਾ ਮੁੰਡਾ ਬੁਲਾਉਣਾ, ਕਹਿੰਦਾ ਅੰਕਲ ਜੀ ਜਲਦੀ ਦੁਕਾਨ ਤੇ।
ਗਲਤ ਸੋਚ।
ਮੈਂ ਕੀ ਹੋਇਆ? ਕਹਿੰਦਾ ਨੰਨੇ ਨੂੰ ਤਿੰਨ ਜਣੇ ਨੇ ਕਾਰ 'ਚ ਪਾਣ ਡੇ ਦੇ ਆ।
ਤੁਹਾਨੂੰ ਮਿਲਣਾ ਕਹਿੰਦਾ ਰਾਤੀ।
ਮੈਂ ਕਹਿੰਦਾ ਨੰਨੇ ਨੂੰ ਕਾਰ 'ਚ ਪਾਣ ਡੇ, ਕਿਹੜੀ ਗੱਲੋਂ ਪਾਣ ਡੇ ਆ? ਤੇ ਚਲ ਮੈਂ ਆਇਆ ਜਦੋਂ ਤੇ ਇਹਨੂੰ ਕਾਰ 'ਚ ਬਹਾਲਿਆ ਸੀ ਤੇ ਜਦੋਂ ਮੈਂ ਸ਼ਕਲ ਵੇਖੀ ਰਾਜੂ ਦੀ, ਰਾਜੂ ਡਰਾਈਵਰ, ਮੈਂ ਦੋਵਾਂ ਨੂੰ ਨਹੀਂ ਜਾਣਦਾ, ਰਾਜੂ ਨੂੰ ਮੈਂ ਜਾਣਦਾ, ਰਾਜੂ ਮੈਨੂੰ ਮੈਂ ਜਾਣ, ਰਾਜੂ ਪੁਲਸੀਆ, ਉਹਨੂੰ ਮੈਂ ਜਾਣਦਾ। ਉਹ ਡਰਾਈਵਿੰਗ ਸੀਟ ਤੇ ਬੈਠਾ ਸੀ ਤੇ ਮੈਂ ਕਿਹਾ ਰਾਜੂ ਕੀ ਕਰਨ ਡਿਆ? ਇੱਕ ਪਾਸੇ ਤੂੰ ਮੈਨੂੰ ਭਰਾ ਕਹਿੰਦਾ, ਮੈਂ ਮੁੰਡੇ ਨੂੰ ਕਿਹੜੇ ਕਾਹਦੇ ਵਾਸਤੇ ਲੈ ਚੱਲਿਆ? ਕਹਿੰਦਾ ਤੂੰ ਮੇਰਾ ਭਰਾ ਨਾ, ਦੋ ਮਿੰਟ ਸਿਟੀ ਆ ਜਾ, ਮੈਂ ਇਹਨਾਂ ਨੂੰ ਕੋਈ ਕੋਈ ਐਸਐਚਓ ਨੂੰ ਪੁੱਛਣਾ, ਇਹਨੂੰ ਦੋਵਾਂ ਮਿੰਟਾਂ 'ਚ ਤੇਰੇ ਨਾਲ ਭੇਜ ਦਿੰਦਾ। ਮੈਂ ਮੈਂ ਯਾਰ ਮੈਂ ਸਕੂਟਰੀ ਤੇ ਲੈ- ਕਹਿੰਦਾ ਚੱਲ ਯਾਰ ਗੱਡੀ ਚੱਲ ਜਾਂਦਾ, ਤੂੰ ਆ ਜਾ ਸਕੂਟਰੀ ਤੇ। ਮੈਂ ਚੱਲ ਠੀਕ ਹੈ ਲੈ ਜਾ। ਮੈਂ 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 ਮਗਰੇ ਸਕੂਟਰੀ ਤੇ ਆ ਗਿਆ। ਮੈਂ ਇੱਥੇ ਨਾ ਮੈਨੂੰ ਲੱਭਾ ਕੋਈ ਨਹੀਂ। ਆ ਮੈਂ ਇੱਥੇ ਆਇਆ, ਇਹ ਕਾਰ ਬਹੁਤ ਤੇਜ਼ ਲੈਂਦੀ ਆ। ਮੈਂ ਸਕੂਟਰੀ ਤੇ ਹੌਲੀ ਹੌਲੀ ਆ, ਮੇਰੀ ਨਜ਼ਰ ਘੱਟ ਆ। ਮੈਂ ਅੰਦਰ ਗਿਆ ਤੇ ਮੈਂ ਸੈਂਤਰੀ ਨੂੰ ਪੁੱਛਿਆ, ਮੈਂ ਯਾਰ ਰਾਜੂ ਆਇਆ ਮੁੰਡੇ ਨੂੰ ਲੈ ਕੇ ਤੇ ਕਿੱਥੇ ਆ? ਕਹਿੰਦਾ ਇੱਥੇ ਭਾਜੀ ਕੋਈ ਰਾਜੂ ਰੂਜੂ ਨਹੀਂ ਆਇਆ, ਕੋਈ ਰਾਜੂ ਰੂਜੂ ਨਹੀਂ। ਮੈਂ ਹਾਰ ਕੇ ਇੱਥੇ ਆ ਗਿਆ, ਗੇਟ ਤੇ ਆ ਗਿਆ। ਇੱਥੇ ਆ ਕੇ ਮੈਂ ਆਪਣੇ ਭਰਾ ਨੂੰ ਤੇ ਆਪਣੇ ਭਤੀਜੇ ਨੂੰ ਫੋਨ ਕੀਤਾ, ਮੈਂ ਯਾਰ ਇਹ ਗੱਲ ਹੋਈ ਹੈ। ਤੇ ਕਹਿੰਦਾ ਚਲ ਅਸੀਂ ਆਏ ਹਾਂ ਦੁਕਾਨ ਬੰਦ ਕਰਕੇ। ਮੈਂ ਇੱਥੇ ਖਲੋਤਾ ਪੰਦਰਾਂ ਵੀਹ ਵੀਹ ਕੁ ਮਿੰਟ ਖਲੋਤਾ, ਵੀਹ ਪੱਚੀ ਮਿੰਟ। ਇੰਨੀ ਦੇਰ 'ਚ ਰਾਜੂ ਦੇ ਉਹ ਜਿਹਨੇ ਲਿਆਂਦਾ ਮੋਟੇ ਨੇ, ਸਤਪਾਲ ਨੇ, ਆਉਂ ਛਾਤੀਆਂ ਮਾਰ ਕੇ ਤੁਰਦੇ ਤੁਰਦੇ ਆਣ ਡੇ। ਮੈਂ ਕਿਹਾ ਰਾਜੂ ਸੋਹਣੀ ਕੀਤੀ ਹੈ, ਮੈਂ ਦੱਸ ਮੁੰਡਾ ਕਿੱਥੇ ਆ ਯਾਰ? ਕਹਿੰਦਾ ਬਸ ਆ ਗਿਆ ਹੁਣੇ ਮੁੰਡਾ। ਮੈਂ ਅਸੀਂ ਦੋ ਮਿੰਟ ਚ ਆਏ ਹਾਂ, ਮੁੰਡੇ ਨੂੰ ਛੱਡ ਦਿੰਦੇ ਹਾਂ। ਤੇ ਇਹ ਗੱਡੀ ਲੈ ਕੇ ਚੱਲ ਗਏ ਦੋਵੇਂ ਜਣੇ। ਤੀਜਾ ਬੰਦਾ ਸੀ ਜਿਹੜਾ ਸਰਦਾਰ ਬਾਬਾ ਬਾਬਾ, ਉਹਨੇ ਮੁੰਡੇ ਦਾ ਗੁੱਟ ਫੜਿਆ ਦਾ ਤੇ ਮੁੰਡੇ ਨੂੰ ਲਿਆਣ ਡੇ ਉਧਰੋਂ। ਉਹ ਸਿੱਧਾ ਪ੍ਰਾਈਵੇਟ ਕੁਆਟਰ ਪ੍ਰਾਈਵੇਟ ਕੁਆਟਰ ਚ ਲੈ ਗਿਆ ਸਾਹਮਣੇ। ਐਸਐਚਓ ਲੰਮੇ ਪਿਆ ਉੱਥੇ, ਉੱਥੇ ਐਸਐਚਓ ਲੰਮੇ ਪਿਆ। ਉਹ ਆਣ ਡਿਆ ਮੁੰਡਾ ਤੇ ਜਦੋਂ ਮੈਂ ਮੁੰਡੇ ਦੀ ਹਾਲਤ ਵੇਖੀ ਆ, ਗੁੱਟ ਉਹਨੇ ਫੜਿਆ, ਖੂਨ ਉੱਥੋਂ ਪੈਪ। ਫੋਟੋ ਤੁਸੀਂ ਵੇਖ ਲਈ ਹੋਣੀ ਉਹਦੀ ਕੰਨ ਦੀ, ਵੇਖੀ ਕਿ ਨਹੀਂ ਵੇਖੀ ਫੋਟੋ? ਉਹ ਕੰਨ 'ਚ ਉਹਦੇ ਫੁਹਾਰਾ ਛੁੱਟੇ ਦਾ। ਉਹ ਮੈਂ ਕਿਹਾ ਰਾਜੂ ਭੈਣ ਚ ਕੋਈ ਦਵਾਈ ਲਵਾ ਹੜੋ ਦੇ। ਕਹਿੰਦਾ ਬਸ ਦੋ ਮਿੰਟ ਅਸੀਂ ਆ ਗਏ, ਦੋ ਮਿੰਟ ਦੇ ਲੈ ਜੀ ਇਹਨੂੰ ਆ ਗਏ, ਅਸੀਂ ਤੇਰੇ ਨਾਲ ਭੇਜ ਦਿੰਦੇ ਹਾਂ। ਦੋ ਮਿੰਟ ਕਰਦੇ ਕਰਦੇ ਇੱਥੇ ਦਸ ਵੱਜ ਗਏ ਪੂਰੇ। ਦਸ ਵਜੇ ਆਇਆ ਆ ਕਾ ਯਾਰ, ਕਹਿੰਦਾ ਆ ਅੰਦਰ ਲੈ ਜਾ ਯਾਰ ਮੁੰਡੇ ਨੂੰ ਲੈ ਜਾ। ਫਿਰ ਇਹਨਾਂ ਨੇ ਲਿਖਿਆ ਕੁਛ, ਸਾਡੇ ਕੋਲ ਲਿਖਾਇਆ, ਮੇਰੇ ਕੋਲ, ਮੇਰੇ ਭਰਾ ਕੋਲ।
ਵਜ੍ਹਾ ਕੀ ਦੱਸੀ, ਕਿਉਂ ਚੁੱਕਿਆ ਨਾ?
ਐਸਐਚਓ ਨੇ ਕੁਛ ਪੁੱਛਣਾ ਜੀ, ਬਸ ਕਿਡਨੈਪ ਕੀਤਾ ਬੱਚਾ ਜੀ। ਜੇ ਮੈਂ ਇਹਨਾਂ ਨੂੰ ਰਾਜੂ ਨੂੰ ਮੈਂ ਨਾ ਪਛਾਣਦਾ ਹੋਏ, ਸਿਵਲ ਵਰਦੀ, ਸਿਵਲ ਕਾਰ, ਚਿੱਟੀ ਕਾਰ, ਦੁਕਾਨ ਦੇ ਅੱਗੇ ਖਿਲਾਰੀ ਆ ਗਏ ਬਿਲਕੁਲ।
ਤੁਹਾਡੇ ਵੱਲੋਂ ਐਸਐਚਓ ਨੂੰ ਪੁੱਛਿਆ ਗਿਆ ਵਾ ਕਿ ਕਿਉਂ ਚੁੱਕਿਆ ਗਿਆ ਤੁਹਾਡਾ?
ਕੁਛ ਨਹੀਂ ਸਾਨੂੰ ਐਸਐਚਓ ਨਾ ਮਿਲਿਆ, ਨਾ ਸਾਡੇ ਮੱਥੇ ਲੱਗਾ। ਐਸਐਚਓ ਕਹਿੰਦੇ ਜੀ ਛੁੱਟੀ ਤੇ ਆ, ਕੁੱਟ ਸਕਦਾ ਪਰ ਹੈ ਛੁੱਟੀ ਤੇ ਆ। ਅਸੀਂ ਇਹ ਕਹਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਬੱਚਾ ਕਿਡਨੈਪ ਕੀਤਾ। ਉਹਦੇ ਰਾਜੂ ਨੂੰ ਮੈਂ ਚਲੋ ਪਛਾਣਦਾ ਸੀ, ਮੈਨੂੰ ਕੀ ਪਤਾ ਪੁਲਿਸ ਵਾਲਾ ਕਿ ਜੇ ਕੌਣ ਬੱਚਾ। ਇੱਕ ਤਰ੍ਹਾਂ ਦਾ ਕਿਡਨੈਪ ਕੀਤਾ ਬੱਚਾ, ਦੁਕਾਨ ਦੇ ਉੱਤੋਂ ਗੁੱਟ ਫੜ ਕੇ ਲਿਆ ਕੇ ਲੈ ਕੇ ਗਏ ਆ। ਸਾਰੇ ਸਾਡੇ ਕੋਲ ਰਿਕਾਰਡਿੰਗ ਹੈਗੀ ਆ ਉਹਦੀ।
ਮੰਗ ਕੀ ਕਰਦੇ?
ਮੰਗ ਅਸੀਂ ਇਹੋ ਹੀ ਕਰਨੇ ਆ ਵੀ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਬਸ। ਬ੍ਰਹਮਪੁਰ ਰੋਡ ਮੋੜ ਦੇ ਉੱਤੇ ਕਰਿਆਨੇ ਦੀ ਦੁਕਾਨ ਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.